ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਵੀ ਆਪਣੀ ਕਿਰਤ ਕਮਾਈ ਦੇ ਵਿੱਚ 10 ਗੁਣਾ ਵਾਧਾ ਚਾਹੁੰਦੇ ਹੋ ਤਾਂ ਬਸ ਇਹ ਸਾਡਾ ਦੱਸਿਆ ਹੋਇਆ ਇੱਕ ਕੰਮ ਹੀ ਕਰ ਲੈਣਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਕਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਅਜਿਹਾ ਕੀ ਕਰੀਏ ਕਿ ਸਾਡੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਾ ਆ ਜਾਵੇ। ਜਿੰਨਾ ਮਰਜ਼ੀ ਪੈਸਾ ਖਰਚ ਕਰ ਲਈਏ ਪਰ ਕਦੇ ਵੀ ਮੁੱਕੇ ਨਾ। ਫਿਰ ਤੁਸੀਂ ਅੱਜ ਦੀ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ ਕਿ ਧਨ ਵਿੱਚ ਬਰਕਤ ਦੀ ਜੁਗਤੀ ਤੁਹਾਨੂੰ ਦੱਸਣ ਵਾਲੇ ਹਾਂ ਜੀ, ਕਿਉਂਕਿ ਜੋ ਜੁਗਤੀ ਅੱਜ ਦੱਸਣ ਜਾ ਰਹੇ ਹਾਂ ਇਹ ਜੁਗਤੀ ਅਪਣਾ ਕੇ ਸਾਨੂੰ ਦਿਨ ਰਾਤ ਚੌਗਣੀ ਤਰੱਕੀ ਮਿਲ ਜਾਵੇਗੀ, ਬਲਕਿ 10 ਗੁਣਾ ਤਰੱਕੀ ਵੀ ਮਿਲ ਸਕਦੀ ਹੈ, ਕਿਉਂਕਿ ਇਹ ਸਾਡੇ ਗੁਰੂ ਜੀ ਦੇ ਬਚਨ ਹਨ ਅਤੇ ਗੁਰੂ ਦੇ ਬਚਨ ਕਦੇ ਵੀ ਝੂਠੇ ਨਹੀਂ ਹੋ ਸਕਦੇ। ਗੁਰੂ ਦੇ ਬਚਨ ਜੋ ਇੱਕ ਵਾਰ ਮੂੰਹੋਂ ਨਿਕਲ ਜਾਂਦੇ ਹਨ ਉਹ ਤਾਂ ਫਿਰ ਸਾਧ ਸੰਗਤ ਜੀ ਅਟਲ ਹੀ ਹੋ ਜਾਂਦੇ ਹਨ। ਗੁਰੂ ਦੇ ਬਚਨਾਂ ਨੂੰ ਕੋਈ ਵੀ ਪਾਣੀ ਦਾ ਵਹਾਅ, ਤਪਦੀ ਅੱਗ, ਕੋਈ ਵੀ ਚੋਰ ਉਹਨਾਂ ਨੂੰ ਚੁਰਾ ਨਹੀਂ ਸਕਦਾ। ਉਹ ਤਾਂ ਜੋ ਮੂੰਹੋਂ ਨਿਕਲ ਗਿਆ ਉਹ ਅਟਲ ਸੱਚਾਈ ਬਣ ਜਾਂਦੀ ਹੈ ਤੇ ਉਹ ਕੰਮ ਹੋ ਕੇ ਹੀ ਰਹਿੰਦਾ ਹੈ। ਬਸ ਗੱਲ ਇੰਨੀ ਹੁੰਦੀ ਹੈ ਕਿ ਗੁਰੂ ਦੇ ਬਚਨ ਸੱਚੇ ਹੁੰਦੇ ਹਨ, ਪਰ ਉਹ ਬਚਨ ਸਾਨੂੰ ਕਮਾਉਣੇ ਪੈਂਦੇ ਹਨ। ਭਾਵ ਕਿ ਜੋ ਸਾਡੇ ਗੁਰੂ ਸਾਹਿਬਾਨਾਂ ਨੇ ਤੈਅ ਕਰ ਦਿੱਤਾ ਉਹੀ ਹੋਵੇਗਾ, ਪਰ ਹੋਵੇਗਾ ਤਾਂ ਜੇ ਅਸੀਂ ਗੁਰੂ ਦੇ ਦੱਸੇ ਅਨੁਸਾਰ ਚੱਲਾਂਗੇ। ਤਾਂ ਬਸ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਹੀ ਹੀ ਜੁਗਤੀ ਦੱਸਣ ਵਾਲੇ ਹਾਂ, ਤਾਂ ਇਸ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ। ਇਹਦੇ ਵਿੱਚ ਹਮੇਸ਼ਾ ਧਨ ਦੌਲਤ ਰਹੇਗੀ, ਬਰਕਤਾਂ ਰਹਿਣਗੀਆਂ, ਖੁਸ਼ੀਆਂ ਰਹਿਣਗੀਆਂ, ਕਿਉਂਕਿ ਗੁਰੂ ਜੀ ਦੇ ਬਚਨ ਅਨਮੋਲ ਹਨ, ਜਿਨ੍ਹਾਂ ਦੀ ਕੋਈ ਵੀ ਕੀਮਤ ਨਹੀਂ ਹੈ। ਤਾਂ ਗੁਰੂ ਦੇ ਕਿਹੜੇ ਅਨਮੋਲ ਬਚਨ ਹਨ ਜੋ ਅਸੀਂ ਕਮਾਉਣੇ ਹਨ, ਉਹ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇਤਿਹਾਸ ਦੀ ਇੱਕ ਸਾਖੀ ਸਾਂਝੀ ਕਰਨ ਵਾਲੇ ਹਾਂ ਜੀ। ਜੇ ਸਾਖੀ ਨੂੰ ਸੁਣ ਕੇ ਸਮਝੋਗੇ ਤਾਂ ਫਿਰ ਤੁਹਾਨੂੰ ਸਮਝ ਆ ਜਾਵੇਗੀ ਕਿ ਇੱਦਾਂ ਹੀ ਨਹੀਂ ਕਹਿੰਦਾ ਕੋਈ। ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਗੱਲ ਹੈ ਕਿ ਉਹਨਾਂ ਦਾ ਇੱਕ ਬੜਾ ਹੀ ਪਿਆਰਾ ਸਿੱਖ ਹੋਇਆ ਕਰਦਾ ਸੀ। ਉਹ ਕਮਾਈ ਵਾਲਾ ਸਿੱਖ ਸੀ। ਉਹ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਸੀ ਤੇ ਕਹਿੰਦੇ ਹਨ ਕਿ ਕੁਝ ਕਾਰਨਾਂ ਦੇ ਕਰਕੇ ਉਹ ਦਸਵੰਧ ਉਹ ਗੁਰੂ ਤੱਕ ਪਹੁੰਚਾ ਨਾ ਸਕਿਆ। ਇਸੇ ਤਰ੍ਹਾਂ ਕਹਿੰਦੇ ਕਿ ਇੱਕ ਸਾਲ ਉਹਦਾ ਦਸਵੰਧ ਲੇਟ ਹੋ ਗਿਆ। ਇੱਕ ਸਾਲ ਦੇ ਵਿੱਚ ਉਹਦੀ ਕੀਤੀ ਹੋਈ ਨੇਕ ਕਮਾਈ ਦੇ ਵਿੱਚੋਂ ਇਤਿਹਾਸਕਾਰ ਲਿਖਦੇ ਹਨ 5000 ਰੁਪਏ ਇਕੱਠਾ ਹੋ ਗਿਆ। ਉਸਨੇ ਜਦੋਂ ਵੇਖਿਆ ਕਿ 5000 ਰੁਪਇਆ ਇਕੱਠਾ ਹੋ ਗਿਆ ਹੈ ਤੇ ਇੱਕ ਸਾਲ ਹੋ ਗਿਆ ਹੈ, ਨਾ ਹੀ ਮੈਂ ਗੁਰੂ ਜੀ ਤੱਕ ਉਹਨਾਂ ਦਾ ਦਸਵੰਧ ਪਹੁੰਚਾਇਆ ਹੈ ਅਤੇ ਨਾ ਹੀ ਕਲਗੀਧਰ ਪਿਤਾ ਜੀ ਦੇ ਦਰਸ਼ਨ ਕੀਤੇ ਹਨ। ਤਾਂ ਕਹਿੰਦੇ ਉਹਨਾਂ ਨੇ ਤਿਆਰੀ ਕੀਤੀ ਉਸ ਸਿੱਖ ਨੇ ਕਿ ਮੈਂ ਗੁਰੂ ਪਾਤਸ਼ਾਹ ਜੀ ਦੇ ਕੋਲ ਜਾ ਕੇ ਹੀ ਦਰਸ਼ਨ ਕਰਕੇ ਦਸਵੰਧ ਉਹਨਾਂ ਦੇ ਚਰਨਾਂ ਵਿੱਚ ਭੇਟ ਕਰਕੇ ਆਵਾਂਗਾ। ਤੇ ਕਹਿੰਦੇ ਹਨ ਕਿ ਉਹ ਜਾਣ ਦੇ ਲਈ ਤਿਆਰ ਹੀ ਹੋ ਰਿਹਾ ਸੀ ਕਿ ਉਸ ਨੂੰ ਅਚਾਨਕ ਹੀ ਕੋਈ ਕੰਮ ਪੈ ਗਿਆ, ਉਸ ਦਾ ਜਾਣ ਦਾ ਕੰਮ ਕੈਂਸਲ ਹੋ ਗਿਆ। ਪਰ ਉਸਨੇ ਜੋ ਗੱਲ ਠਾਣ ਲਈ ਉਹ ਠਾਣ ਲਈ। ਉਸਨੇ ਇਹੀ ਕਿਹਾ ਕਿ ਮੈਂ ਹੁਣ 1 ਸਾਲ ਹੋ ਗਿਆ ਹੈ, ਇਸ ਤੋਂ ਉੱਪਰ ਦਾ ਸਮਾਂ ਮੈਂ ਨਹੀਂ ਕਰ ਪਾਵਾਂਗਾ। ਜੇ ਮੇਰੇ ਕੋਲ ਸਮਾਂ ਨਹੀਂ ਹੈ ਤਾਂ ਮੇਰਾ ਬੇਟਾ ਹੀ ਚਲਿਆ ਜਾਵੇਗਾ। ਤਾਂ ਕਹਿੰਦੇ ਹਨ ਕਿ ਉਸਨੇ ਆਪਣੇ ਪੁੱਤਰ ਨੂੰ ਭੇਜ ਦਿੱਤਾ ਤੇ ਉਸਦੀ ਤਿਆਰੀ ਕਰਵਾ ਦਿੱਤੀ। ਆਪਣੇ ਬੇਟੇ ਗੋਪਾਲ ਦਾਸ ਨੂੰ ਕਿਹਾ ਕਿ ਬੇਟਾ, 1 ਸਾਲ ਹੋ ਗਿਆ ਹੈ ਗੁਰੂ ਦਾ ਦਸਵੰਧ ਕੱਢ ਰਹੇ ਹਾਂ, ਪਰ ਗੁਰੂ ਦੇ ਚਰਨਾਂ ਵਿੱਚ ਭੇਂਟ ਹੀ ਨਹੀਂ ਕੀਤਾ, ਤਾਂ ਤੁਸੀਂ ਅਨੰਦਪੁਰ ਸਾਹਿਬ ਜਾਓ, ਜਾ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਇਹ ਦਸਵੰਧ ਦੀ ਮਾਇਆ ਭੇਟ ਕਰਕੇ ਆਓ ਅਤੇ ਨਾਲ ਹੀ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਨਿਹਾਲ ਕਰਕੇ ਆਓ। ਅਤੇ ਜਦੋਂ ਉਸ ਦਾ ਬੇਟਾ ਅਨੰਦਪੁਰ ਸਾਹਿਬ ਜੀ ਨੂੰ ਦਸਵੰਧ ਲੈ ਕੇ ਰਵਾਨਾ ਹੋਣ ਲੱਗਾ ਤੇ ਆਪਣੇ ਬੇਟੇ ਗੋਪਾਲ ਦਾਸ ਨੂੰ ਤੁਰਨ ਲੱਗਿਆਂ ਸਮਝਾਉਂਦੇ ਹੋਏ ਕਿਹਾ ਕਿ ਪੁੱਤਰ, ਪੂਰੀ ਹੀ ਸ਼ਰਧਾ ਭਾਵਨਾ ਦੇ ਨਾਲ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਜਾਵੀਂ, ਕਿਉਂਕਿ ਪਾਤਸ਼ਾਹ ਜਦ ਵੀ ਖੁਸ਼ੀ ਵਿੱਚ ਆ ਜਾਂਦੇ ਹਨ ਤਾਂ ਉਹ ਦਾਤਾਂ ਦੇਣ ਲੱਗੇ ਰੁਕਦੇ ਨਹੀਂ ਹਨ, ਝੋਲੀਆਂ ਹੀ ਭਰ ਦਿੰਦੇ ਹਨ, ਅਨਮੋਲ ਦਾਤਾਂ ਸਾਡੀ ਝੋਲੀ ਦੇ ਵਿੱਚ ਪਾਉਂਦੇ ਹਨ। ਤਾਂ ਕਹਿੰਦੇ ਹਨ ਕਿ ਉਸ ਦਾ ਬੇਟਾ ਗੋਪਾਲ ਦਾਸ ਆਪਣੇ ਪਿਤਾ ਦੀ ਆਗਿਆ ਨੂੰ ਮੰਨ ਕੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਣ ਪਹੁੰਚਿਆ ਤਾਂ ਵੇਖਦਾ ਹੈ ਕਿ ਪਾਤਸ਼ਾਹ ਬੈਠੇ ਹਨ, ਲੋਕ ਆ ਰਹੇ ਹਨ, ਚਰਨਾਂ ਵਿੱਚ ਭੇਟਾਵਾਂ ਭੇਂਟ ਕਰ ਰਹੇ ਹਨ ਤੇ ਪਾਤਸ਼ਾਹ ਜੀ ਦੇ ਕੋਲ ਹਲਕਾ ਜਿਹਾ ਮੁਸਕਰਾ ਰਹੇ ਹਨ, ਉਹਨਾਂ ਸਿੱਖਾਂ ਵੱਲ ਵੇਖ ਰਹੇ ਹਨ। ਇਹ ਵੇਖ ਕੇ ਗੋਪਾਲ ਦਾਸ ਸੋਚਣ ਲੱਗਾ ਕਿ ਮੈਂ 5000 ਰੁਪਇਆ ਲੈ ਕੇ ਤਾਂ ਆਇਆ ਹਾਂ, ਕਿਤੇ ਪਾਤਸ਼ਾਹ ਮੈਨੂੰ ਵੀ ਮੁਸਕਰਾ ਕੇ ਹੀ ਨਾ ਸਾਰ ਦੇਣ। ਪਿਤਾ ਜੀ ਤਾਂ ਕਹਿੰਦੇ ਸੀ ਕਿ ਕਲਗੀਧਰ ਪਾਤਸ਼ਾਹ ਬੜੀਆਂ ਅਨਮੋਲ ਦਾਤਾਂ ਦਿੰਦੇ ਹਨ, ਪਰ ਮੇਰੇ ਸਾਹਮਣੇ ਇਹਨਾਂ ਨੇ ਕਿਸੇ ਨੂੰ ਕੋਈ ਵੀ ਦਾਤ ਨਹੀਂ ਦਿੱਤੀ, ਸਿਰਫ ਵੇਖ ਕੇ ਮੁਸਕਰਾ ਹੀ ਰਹੇ ਹਨ। ਤਾਂ ਹੁਣ ਗੋਪਾਲ ਦਾਸ ਇੱਦਾਂ ਦੀ ਸੋਚ ਸੋਚਦਾ ਹੋਇਆ ਲਾਈਨ ਵਿੱਚ ਲੱਗ ਗਿਆ, ਕਿਉਂਕਿ ਗੋਪਾਲ ਦਾਸ ਦੇ ਅੰਦਰ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਕੋਈ ਤਾਂਘ ਨਹੀਂ ਸੀ, ਕੋਈ ਚਾਅ ਨਹੀਂ ਸੀ, ਕੋਈ ਵੀ ਭਾਵਨਾ ਨਹੀਂ ਸੀ। ਉਹ ਤਾਂ ਸਿਰਫ ਆਪਣੇ ਪਿਤਾ ਦਾ ਮਨ ਰੱਖਣ ਕਰਕੇ ਆ ਗਿਆ ਸੀ। ਤਾਂ ਕਹਿੰਦੇ ਇੰਜ ਹੀ ਸੋਚੀਂ ਪਿਆ ਲਾਈਨ ਵਿੱਚ ਲੱਗਾ ਰਿਹਾ। ਹੁਣ ਜਦੋਂ ਵਾਰੀ ਆਈ ਤਾਂ 5000 ਰੁਪਏ ਕੱਢ ਕੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰੱਖ ਦਿੱਤੇ। ਇੱਧਰ ਮੇਰੇ ਕਲਗੀਧਰ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਪਾਤਸ਼ਾਹ ਨੇ ਆਪਣੇ ਸਿੱਖ ਵੱਲ ਇਸ਼ਾਰਾ ਕੀਤਾ ਤਾਂ ਸਿੱਖ ਅੰਦਰ ਗਿਆ ਅਤੇ ਅੰਦਰੋਂ ਜਾ ਕੇ ਸਰਬ ਲੋਹ ਦਾ ਕੜਾ ਲੈ ਕੇ ਆਇਆ। ਕਹਿੰਦੇ ਕਿ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਇਹ ਕੜਾ ਗੋਪਾਲ ਦਾਸ ਨੂੰ ਦੇ ਦਿੱਤਾ। ਗੋਪਾਲ ਦਾਸ ਨੂੰ ਉਸਦੇ ਪਿਤਾ ਦਾ ਨਾਮ ਲੈ ਕੇ ਕਿਹਾ, ਜਦ ਕਿ ਜਹ ਦਸੰਬਰ ਦਾਸ, ਗੁਰੂ ਨਾਨਕ ਪਾਤਸ਼ਾਹ ਤੇਰਾ ਭਲਾ ਕਰਨਗੇ। ਤਾਂ ਕਹਿੰਦੇ ਕਿ ਗੋਪਾਲ ਦਾਸ ਬੜਾ ਹੀ ਮਾਯੂਸ ਜਿਹਾ ਹੋਇਆ। ਉਹਨੇ ਕਿਹਾ ਕਿ 5000 ਰੁਪਏ ਤਾਂ ਮੈਂ ਭੇਟ ਕੀਤੇ ਹਨ ਤੇ 5000 ਰੁਪਏ ਦੇ ਬਦਲੇ ਗੁਰੂ ਨੇ ਮੈਨੂੰ ਇੱਕ ਕੜਾ ਹੀ ਦਿੱਤਾ ਹੈ ਤੇ ਨਾਲ ਕਹਿ ਦਿੱਤਾ ਹੈ ਕਿ ਗੁਰੂ ਨਾਨਕ ਤੇਰਾ ਭਲਾ ਕਰਨਗੇ।
ਪਿਤਾ ਜੀ ਨੂੰ ਕਿਹਾ ਹੈ। ਬਹੁਤ ਦਾਤਾਂ ਦੇ ਕੇ ਪਿਤਾ ਜੀ ਕਹਿੰਦੇ ਸਨ ਕਿ ਇਹ ਪਾਤਸ਼ਾਹ ਜੀ ਭੇਜਦੇ ਹਨ। ਕਹਿੰਦੇ ਹਨ ਕਿ ਉਹ ਬੜਾ ਉਦਾਸ ਹੋਇਆ, ਵਾਪਸ ਆਪਣੇ ਘਰ ਨੂੰ ਚੱਲ ਪਿਆ। ਰਸਤੇ ਵਿੱਚ ਤੁਰਦਿਆਂ ਤੁਰਦਿਆਂ ਭੁੱਖ ਲੱਗੀ ਤਾਂ ਇੱਕ ਸ਼ਰਧਾਵਾਨ ਸਿੱਖ ਮਿਲ ਗਿਆ। ਤਾਂ ਉਸ ਸਿੱਖ ਨੇ ਉਸ ਨੂੰ ਆਪਣੇ ਘਰੇ ਲਿਜਾ ਕੇ ਪ੍ਰਸ਼ਾਦਾ ਪਾਣੀ ਛਕਾਇਆ। ਕਹਿੰਦੇ ਕਿ ਗੱਲਾਂ ਗੱਲਾਂ ਵਿੱਚ ਪਤਾ ਲੱਗਾ ਕਿ ਗੋਪਾਲ ਦਾਸ ਤਾਂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆ ਰਿਹਾ ਹੈ। ਤਾਂ ਜਦੋਂ ਉਸ ਸਿੱਖ ਨੇ ਬੜਾ ਹੀ ਖੁਸ਼ ਹੋ ਕੇ ਪੁੱਛਿਆ ਕਿ ਤੁਸੀਂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆ ਰਹੇ ਹੋ? ਤਾਂ ਅੱਗੋਂ ਕਹਿੰਦੇ ਹਨ ਕਿ ਗੋਪਾਲ ਦਾਸ ਨੇ ਬੜਾ ਹੀ ਮਾਯੂਸ ਹੋ ਕੇ ਉੱਤਰ ਦਿੱਤਾ, ਕਾਹਦੇ ਦਰਸ਼ਨ ਸੀ ਜੀ, ਮੈਂ ਤਾਂ ਆਪਣੇ ਪਿਤਾ ਵੱਲੋਂ ਇਕੱਠਾ ਕੀਤਾ ਹੋਇਆ ਦਸਵੰਧ ਭੇਟ ਕਰਨ ਆਇਆ ਸੀ। ਮੇਰੇ ਪਿਤਾ ਜੀ ਕਹਿੰਦੇ ਸਨ ਕਿ ਉਹ ਤਾਂ ਬੜੀਆਂ ਅਨਮੋਲ ਦਾਤਾਂ ਭੇਜਦੇ ਹਨ, ਪਰ ਗੁਰੂ ਜੀ ਨੇ ਤਾਂ 5000 ਰੁਪਏ ਦੇ ਬਦਲੇ ਮੈਨੂੰ ਆਹ ਕੜਾ ਦਿੱਤਾ ਹੈ। ਕੋਈ ਵੀ ਦਾਤ ਮੇਰੀ ਝੋਲੀ 'ਚ ਨਹੀਂ ਪਾਈ। ਇਹ ਤਾਂ ਘਾਟੇ ਦਾ ਸੌਦਾ ਹੈ ਜੋ ਮੈਂ ਕਰਕੇ ਆਇਆ ਹਾਂ। ਕਹਿੰਦੇ ਕਿ ਜਦ ਉਸ ਸਿੱਖ ਨੇ ਇਹ ਗੱਲ ਗੋਪਾਲ ਦਾਸ ਦੇ ਮੂੰਹੋਂ ਸੁਣੀ, ਉਸ ਸਿੱਖ ਨੂੰ ਗੋਪਾਲ ਦਾਸ ਤੇ ਬੜਾ ਗੁੱਸਾ ਆਇਆ, ਪਰ ਉਹ ਇਨਸਾਨ ਗੁੱਸਾ ਅੰਦਰੋਂ ਅੰਦਰੀ ਪੀ ਗਿਆ, ਕਿਉਂਕਿ ਹੁੰਦਾ ਹੈ ਕਿਉਂਕਿ ਜਦੋਂ ਗੁਰੂ ਨੂੰ ਪਿਆਰ ਕਰਨ ਵਾਲੇ ਸਿੱਖਾਂ ਸਾਹਮਣੇ ਕੋਈ ਗੁਰੂ ਦੀ ਨਿਰਾਦਰੀ ਕਰੇ ਤਾਂ ਫਿਰ ਸਿੱਖਾਂ ਨੂੰ ਗੁੱਸਾ ਆਉਣਾ ਸੁਭਾਵਿਕ ਹੈ। ਕਹਿੰਦੇ ਹਨ ਕਿ ਉਹ ਆਪਣਾ ਗੁੱਸਾ ਅੰਦਰੇ ਅੰਦਰ ਹੀ ਪੀ ਗਿਆ। ਉਸਨੇ ਗੋਪਾਲ ਦਾਸ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਰਾਤੋਂ ਰਾਤ ਆਪਣਾ ਜੋ ਵੀ ਘਰ ਬਾਰ ਸੀ ਜਾਂ ਜੋ ਵੀ ਉਸਦੇ ਕੋਲ ਸੀ ਜ਼ਮੀਨ ਜਾਇਦਾਦ, ਉਸਨੇ ਆਪਣੇ ਪਿੰਡ ਦੇ ਸ਼ਾਹੂਕਾਰ ਨੂੰ ਵੇਚ ਦਿੱਤੀ। ਕਰ ਕਰਾ ਕੇ 5000 ਰੁਪਇਆ ਇਕੱਠਾ ਕਰ ਲਿਆਂਦਾ ਤੇ ਗੋਪਾਲ ਦਾਸ ਨੂੰ 5000 ਰੁਪਏ ਦੇ ਕੇ ਕਿਹਾ, ਜਿਹੜਾ ਤੂੰ 5000 ਰੁਪਇਆ ਗੁਰੂ ਦੇ ਚਰਨਾਂ ਵਿੱਚ ਭੇਟ ਕਰਕੇ ਆਇਆ ਹੈ, ਉਹ ਮੈਂ ਤੈਨੂੰ ਦੇ ਦਿੱਤਾ ਹੈ। ਹੁਣ ਤੂੰ ਇੰਜ ਕਰ, ਜੋ ਮੇਰੇ ਗੁਰੂ ਜੀ ਨੇ ਤੈਨੂੰ ਬਚਨ ਕਹੇ ਹਨ, ਜੋ ਚੀਜ਼ ਤੈਨੂੰ ਗੁਰੂ ਨੇ ਦਿੱਤੀ ਸੀ, ਉਹ ਮੈਨੂੰ ਦੇ ਦੇ। ਕਹਿੰਦੇ ਗੋਪਾਲ ਦਾਸ ਨੇ ਮਾਇਆ ਵੇਖ ਕੇ ਬਹੁਤ ਹੀ ਖੁਸ਼ ਹੋ ਗਿਆ ਕਿ ਚਲੋ ਘਾਟਾ ਤਾਂ ਨਹੀਂ ਪਿਆ, ਘੱਟੋ ਘੱਟ ਆਪਦਾ 5000 ਰੁਪਇਆ ਤਾਂ ਮੈਂ ਵਾਪਸ ਲੈ ਕੇ ਚੱਲਿਆ ਹਾਂ। ਕਹਿੰਦੇ ਕਿ ਉਸਨੇ ਕੜਾ ਵੀ ਲਾਹ ਕੇ ਦੇ ਦਿੱਤਾ ਤੇ ਨਾਲ ਹੀ ਕਿਹਾ, ਲੈ ਜਾਓ, ਮੇਰੇ ਪਿਤਾ ਦੇ ਜਿਹੜੇ ਬਚਨ ਸਨ ਉਹ ਵੀ ਤੂੰ ਸੰਭਾਲ ਲੈ, ਗੁਰੂ ਨਾਨਕ ਪਾਤਸ਼ਾਹ ਤੇਰਾ ਭਲਾ ਕਰਨ। ਇੱਧਰ ਇਹ ਸਿੱਖ ਬਚਨ ਲੈ ਕੇ, ਕੜਾ ਲੈ ਕੇ ਬਹੁਤ ਖੁਸ਼ ਸੀ, ਇੱਧਰ ਗੋਪਾਲ ਦਾਸ ਮਾਇਆ ਲੈ ਕੇ ਖੁਸ਼ ਸੀ। ਬੜਾ ਚਾਈਂ ਚਾਈਂ ਘਰ ਤੁਰ ਪਿਆ। ਸਾਰੀ ਘਟਨਾ ਆਪਣੇ ਪਿਤਾ ਨੂੰ ਦੱਸੀ। ਉਹ ਕਹਿੰਦੇ ਜਦੋਂ ਆਪਣੇ ਪੁੱਤਰ ਦੇ ਮੂੰਹੋਂ ਦਸੰਬਰ ਦਾਸ ਨੇ ਇਹ ਗੱਲ ਸੁਣੀ ਤਾਂ ਕਹਿੰਦੇ ਕਿ ਗੋਪਾਲ ਦਾਸ ਦੇ ਪਿਤਾ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਤੇ ਕਿਹਾ, ਮੂਰਖਾ, ਉਹ ਸਿੱਖ ਨਹੀਂ ਸੀ, ਮੂਰਖ ਤੇ ਤੂੰ ਹੈ। ਅਸਲ ਕਮਾਈ ਤੂੰ ਉਸ ਸਿੱਖ ਨੂੰ ਦੇ ਆਇਆ ਹੈ। ਮੂਰਖਾ, ਤੈਨੂੰ ਪਤਾ ਹੀ ਨਹੀਂ ਕਿ ਗੁਰੂ ਦੇ ਬਚਨਾਂ ਦੀ ਕੋਈ ਕੀਮਤ ਨਹੀਂ ਹੁੰਦੀ। ਜਿਹੜੇ ਬਚਨ ਗੁਰੂ ਨੇ ਮੈਨੂੰ ਦਿੱਤੇ ਸਨ, ਇਹਨਾਂ ਬਚਨਾਂ ਦੇ ਕਮਾਉਣ ਲਈ ਹੀ ਸੰਤ ਮਹਾਂਪੁਰਖ ਪਹਾੜਾਂ ਉੱਤੇ ਜਾ ਕੇ ਜਨਮਾਂ ਜਨਮਾਂਤਰਾਂ ਦੀ ਤਪੱਸਿਆ ਕਰਦੇ ਹਨ, ਤਾਂ ਵੀ ਉਹਨਾਂ ਨੂੰ ਇਹ ਬਚਨ ਨਹੀਂ ਮਿਲਦੇ। ਤੇ ਮੈਨੂੰ ਤਾਂ ਸਿਰਫ ਇੰਨੇ ਕੁ ਕੱਢੇ ਹੋਏ ਦਸਵੰਧ ਦੇ ਨਾਲ ਗੁਰੂ ਪਿਤਾ ਨੇ ਐਡੇ ਵੱਡੇ ਬਚਨ ਦਿੱਤੇ ਸੀ, ਪਰ ਮੇਰੀ ਸਾਰੀ ਕਮਾਈ ਨੂੰ ਤੂੰ ਰਸਤੇ ਵਿੱਚ ਗਵਾ ਆਇਆ ਹੈ।
ਬਸ ਹੁਣ ਗੋਪਾਲ ਦਾਸ ਦਾ ਪਿਤਾ ਸਿਰਫ ਪਛਤਾ ਰਿਹਾ ਸੀ ਤੇ ਉਸੇ ਹੀ ਤਰ੍ਹਾਂ ਸਾਡੀ ਹਾਲਤ ਹੈ। ਅਸੀਂ ਵੀ ਆਪਣੇ ਗੁਰੂ ਦੇ ਬਚਨਾਂ ਨੂੰ ਕਮਾਉਣਾ ਨਹੀਂ ਸਿੱਖਿਆ। ਸਾਨੂੰ ਸਿਰਫ ਮਾਇਆ ਚਾਹੀਦੀ ਹੈ, ਦੁਨਿਆਵੀ ਸੁੱਖ ਚਾਹੀਦੇ ਹਨ। ਪਰ ਜਿਸ ਦਿਨ ਵੀ ਆਪਣੇ ਗੁਰੂ ਦੇ ਬਚਨਾਂ ਨੂੰ ਕਮਾ ਲਿਆ ਤਾਂ ਗੁਰੂ ਦੇ ਬਚਨਾਂ ਦੇ ਵਿੱਚ ਸਭ ਕੁਝ ਆ ਜਾਂਦਾ ਹੈ। ਤੇ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਹਨ, ਜੋ ਮਨੁੱਖ ਵੀ ਆਪਣੀ ਕੀਤੀ ਹੋਈ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਹੈ। ਦਸਵੰਧ ਤੋਂ ਭਾਵ ਹੁੰਦਾ ਹੈ ਕਿ ਆਪਣੀ ਕਮਾਈ ਦਾ 10ਵਾਂ ਹਿੱਸਾ, ਜਿਸ ਦਾ ਜੇਕਰ ਤੁਹਾਨੂੰ 10,000 ਰੁਪਏ ਦੀ ਇਨਕਮ ਹੈ ਤਾਂ ਤੁਸੀਂ 1000 ਰੁਪਇਆ ਕੱਢ ਲੈਣਾ ਹੈ ਗੁਰੂ ਦੀ ਗੋਲਕ ਦੇ ਵਿੱਚ ਪਾਉਣ ਲਈ ਜਾਂ ਕਿਸੇ ਲੋੜਵੰਦ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰਨ ਦੇ ਲਈ। ਪਰ ਉਸ 10ਵੇਂ ਹਿੱਸੇ ਦੇ ਉੱਤੇ ਆਪਣਾ ਕੋਈ ਹੱਕ ਨਹੀਂ ਹੁੰਦਾ। ਆਪਾਂ ਕੀ ਕਰਦੇ ਹਾਂ? ਆਪਾਂ ਨਾ ਤਾਂ ਦਸਵੰਧ ਕੱਢਦੇ ਹਾਂ, 100 ਰੁਪਇਆ ਵੀ ਗੁਰੂ ਦੇ ਘਰ ਦੇ ਲਈ ਨਹੀਂ ਕੱਢਦੇ। ਜੇ ਅਸੀਂ ਗੁਰੂ ਘਰ ਭੇਂਟ ਕਰ ਆਈਏ ਜਾਂ ਕਿਸੇ ਜ਼ਰੂਰਤਮੰਦ ਲੋੜਵੰਦ ਨੂੰ ਦੇ ਦਈਏ ਤਾਂ ਸਾਡਾ ਭਲਾ ਆਪਣੇ ਆਪ ਹੀ ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਇਹ ਕੰਮ ਨੂੰ ਕਰਕੇ ਵੇਖ ਲੈਣਾ, ਤੁਹਾਡੀ ਕਮਾਈ ਦੇ ਵਿੱਚ 10 ਗੁਣਾ ਵੱਧ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਧਨ ਦੀ ਕਮੀ ਦਾ ਸਾਹਮਣਾ ਤੁਹਾਨੂੰ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।